ਜਦੋਂ ਮੈਂ 8ਵੀਂ ਕਲਾਸ ਵਿੱਚ ਪੜ੍ਹਦਾ ਸੀ, ਮੇਰੇ ਡੈਡੀ ਦੀ ਡੈਥ ਹੋ ਗਈ ਸੀ, ਜਿਸ ਕਰਕੇ ਮੈਨੂੰ ਭੂਆ ਆਪਣੇ ਕੋਲ ਲੈ ਗਈ ਸੀ। ਭੂਆ ਦੇ ਕੋਈ ਮੁੰਡਾ ਨਹੀਂ ਸੀ, ਭੂਆ ਦੇ ਦੋ ਕੁੜੀਆਂ ਸੀ। ਭੂਆ ਮੇਰਾ ਬੜਾ ਮੋਹ ਕਰਦੀ ਸੀ। ਪਿੱਛੇ ਮੇਰਾ ਇੱਕ ਭਰਾ ਸੀ ਜੋ ਮੰਮੀ ਨਾਲ ਨਾਨਕੇ ਰਹਿਣ ਲੱਗ ਗਿਆ ਸੀ, ਕਿਉਂਕਿ ਮੰਮੀ ਹੁਣ ਦਾਦਾ ਦਾਦੀ ਦਾ ਘਰ ਛੱਡ ਕੇ ਨਾਨਕੇ ਰਹਿਣ ਲੱਗ ਗਏ ਸੀ। ਭੂਆ ਮੈਨੂੰ ਹਰ ਇੱਕ ਚੀਜ਼ ਲੈ ਕੇ ਦਿੰਦੀ ਸੀ, ਕਿਉਂਕਿ ਭੂਆ ਦੇ ਆਪਣੇ ਕੋਈ ਮੁੰਡਾ ਨਹੀਂ ਸੀ। ਭੂਆ ਦੀਆਂ ਕੁੜੀਆਂ ਵੀ ਮੇਰਾ ਬੜਾ ਮੋਹ ਕਰਦੀਆਂ ਸੀ। ਇੱਕ ਭੂਆ ਦੀ ਕੁੜੀ ਮੇਰੇ ਨਾਲੋਂ ਵੱਡੀ ਸੀ ਤੇ ਇੱਕ ਛੋਟੀ ਸੀ। ਭੂਆ ਨੇ ਮੇਰੀ ਪ੍ਰਾਈਵੇਟ ਸਕੂਲ 'ਚ ਐਡਮਿਸ਼ਨ ਕਰਵਾ ਦਿੱਤੀ ਸੀ। ਸਕੂਲ ਬਹੁਤ ਜ਼ਿਆਦਾ ਵਧੀਆ ਸੀ। ਹੁਣ ਮੈਨੂੰ ਉੱਥੇ ਰਹਿੰਦੇ ਹੋਏ ਇੱਕ ਸਾਲ ਬੀਤ ਗਿਆ ਸੀ। ਜਦੋਂ ਅਸੀਂ ਰਾਤ ਨੂੰ ਸੌਂਦੇ ਸੀ ਤਾਂ ਭੂਆ ਮੰਜੇ 'ਤੇ ਸੌਂਦੀ ਸੀ। ਮੈਂ ਤੇ ਦੋਵੇਂ ਭੂਆ ਦੀਆਂ ਕੁੜੀਆਂ ਅਸੀਂ ਤਿੰਨੋਂ ਜਾਣੇ ਬੈੱਡ 'ਤੇ ਸੌਂਦੇ ਸੀ ਤੇ ਫੁੱਫੜ ਮੰਜੇ 'ਤੇ ਸੌਂਦਾ ਸੀ। ਜਦੋਂ ਮੈਂ ਰਾਤ ਨੂੰ ਸੌਂ ਜਾਂਦਾ ਸੀ ਤਾਂ ਮੈਂ ਨੋਟ ਕਰਦਾ ਸੀ ਕਿ ਮੈਨੂੰ ਕੋਈ ਟੱਚ ਕਰਦਾ ਸੀ, ਪਰ ਉਦੋਂ ਨੀਂਦ ਇੰਨੀ ਜ਼ਿਆਦਾ ਆਉਂਦੀ ਸੀ ਕਿ ਮੈਨੂੰ ਜ਼ਿਆਦਾ ਪਤਾ ਨਹੀਂ ਲੱਗਦਾ ਸੀ। ਮੈਨੂੰ ਲੱਗਦਾ ਸੀ ਕਿ ਮੈਨੂੰ ਸੁਪਨੇ 'ਚ ਇੱਦਾਂ ਹੋ ਰਿਹਾ। ਮੈਂ ਕਈ ਵਾਰ ਉੱਠ ਕੇ ਆਪਣੀਆਂ ਭੈਣਾਂ ਨੂੰ, ਮਤਲਬ ਭੂਆ ਦੀਆਂ ਕੁੜੀਆਂ ਨੂੰ ਦੱਸਦਾ ਸੀ ਕਿ ਮੈਨੂੰ ਇੱਦਾਂ ਲੱਗਦਾ ਜਿਵੇਂ ਮੈਨੂੰ ਕੋਈ ਰਾਤ ਨੂੰ ਛੇੜਦਾ ਹੋਵੇ। ਭੂਆ ਦੀ ਵੱਡੀ ਕੁੜੀ ਕਹਿਣ ਲੱਗੀ ਕਿ ਤੂੰ ਛੋਟਾ ਆ, ਇਸ ਕਰਕੇ ਤੈਨੂੰ ਭੁਲੇਖਾ ਲੱਗਦਾ ਆ, ਤੈਨੂੰ ਸੁਪਨਾ ਆਉਂਦਾ ਆ। ਜਦੋਂ ਵੀ ਤੈਨੂੰ ਇੱਦਾਂ ਲੱਗੇ ਤਾਂ ਤੂੰ ਅੱਖਾਂ ਮੀਚ ਕੇ ਸੌਂ ਜਿਆ ਕਰ, ਫਿਰ ਤੈਨੂੰ ਇੱਦਾਂ ਲੱਗਣੋਂ ਹਟ ਜਾਊਗਾ। ਮੈਂ ਕਿਹਾ ਠੀਕ ਆ। ਇਸੇ ਤਰ੍ਹਾਂ ਹੀ ਕਾਫੀ ਟਾਈਮ ਚੱਲਦਾ ਰਿਹਾ, ਪਰ ਮੇਰੇ ਨਾਲ ਹਰ ਰੋਜ਼ ਹੀ ਇੱਦਾਂ ਹੁੰਦਾ ਸੀ। ਪਰ ਹੁਣ ਮੈਂ ਅੱਗੇ ਨਾਲੋਂ ਵੱਡਾ ਹੋ ਗਿਆ ਸੀ। ਹੁਣ ਮੈਨੂੰ ਸਮਝ ਆ ਜਾਂਦੀ ਸੀ। ਹੁਣ ਮੈਨੂੰ ਕਦੇ-ਕਦੇ ਰਾਤ ਨੂੰ ਜਾਗ ਵੀ ਆ ਜਾਂਦੀ ਸੀ। ਜਦੋਂ ਮੇਰੇ ਨਾਲ ਰਾਤ ਨੂੰ ਇੱਦਾਂ ਹੁੰਦਾ ਸੀ ਤਾਂ ਮੈਂ ਥੋੜ੍ਹੀ ਬਿੜਕ ਜਿਹੀ ਲੈ ਲੈਂਦਾ ਸੀ। ਜਦੋਂ ਮੈਂ ਵੇਖਦਾ ਸੀ ਤੇ ਉੱਥੇ ਕੋਈ ਨਹੀਂ ਹੁੰਦਾ ਸੀ, ਸਾਰੇ ਆਪੋ ਆਪਣੇ ਸੁੱਤੇ ਹੁੰਦੇ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਨੂੰ ਆਖਿਰ ਰਾਤ ਨੂੰ ਕੌਣ ਛੇੜਦਾ ਆ। ਇੱਕ ਦਿਨ ਮੈਂ ਮਿੱਥ ਲਿਆ ਸੀ ਕਿ ਮੈਂ ਰਾਤ ਨੂੰ ਸੌਣਾ ਨਹੀਂ ਆ, ਮੈਂ ਅੱਜ ਵੇਖ ਕੇ ਹੀ ਰਹੂੰਗਾ ਕਿ ਮੈਨੂੰ ਕੌਣ ਛੇੜਦਾ ਆ। ਇਸ ਕਰਕੇ ਮੈਂ ਰਾਤ ਨੂੰ ਸੁੱਤਾ ਨਹੀਂ ਤੇ ਮੈਂ ਅਜੇ ਜਾਗਦਾ ਸੀ ਕਿ ਮੇਰੇ ਨਾਲ ਉਸ ਤਰ੍ਹਾਂ ਫੇਰ ਹੋਣ ਲੱਗਾ। ਫਿਰ ਮੈਂ ਜਦੋਂ ਰੌਲਾ ਪਾਇਆ ਤਾਂ ਭੂਆ ਫੁੱਫੜ ਉੱਠ ਗਏ ਤੇ ਜਲਦੀ ਜਲਦੀ ਲਾਈਟ ਜਗਾ ਦਿੱਤੀ। ਮੈਂ ਡਰ ਗਿਆ, ਮੈਨੂੰ ਲੱਗਾ ਜਿਵੇਂ ਮੈਨੂੰ ਕਿਸੇ ਚੁੜੇਲ ਨੇ ਟੱਚ ਕੀਤਾ ਹੋਵੇ, ਕਿਉਂਕਿ ਜਿਹਨੇ ਮੈਨੂੰ ਟੱਚ ਕੀਤਾ ਸੀ ਉਹਦੇ ਲੰਬੇ ਲੰਬੇ ਨਹੁੰ ਸੀ। ਮੈਂ ਡਰ ਗਿਆ ਤੇ ਜਦੋਂ ਮੈਂ ਭੂਆ ਨੂੰ ਦੱਸਿਆ ਕਿ ਇੱਦਾਂ ਤਾਂ ਮੈਨੂੰ ਰੋਜ਼ ਹੁੰਦਾ, ਤਾਂ ਭੂਆ ਕਹਿਣ ਲੱਗੀ ਕਿ ਤੂੰ ਐਵੇਂ ਡਰ ਜਾਂਦਾ ਆ, ਇੱਦਾਂ ਦੀ ਕੋਈ ਗੱਲ ਨਹੀਂ ਆ। ਭੂਆ ਮੈਨੂੰ ਕਹਿਣ ਲੱਗੀ ਕਿ ਤੈਨੂੰ ਸੁਪਨਾ ਆ ਜਾਂਦਾ, ਇਸ ਕਰਕੇ ਤੂੰ ਡਰ ਜਾਂਦਾ ਆ। ਸਾਰੇ ਲਾਈਟ ਬੰਦ ਕਰਕੇ ਸੌਂ ਗਏ ਸੀ। ਮੈਂ ਸੋਚ ਰਿਹਾ ਸੀ ਕਿ ਇਸ ਤਰ੍ਹਾਂ ਰੋਜ਼-ਰੋਜ਼ ਮੈਨੂੰ ਇੱਕੋ ਸੁਪਨਾ ਕਿਵੇਂ ਆ ਸਕਦਾ ਆ। ਮੈਂ ਇਸ ਗੱਲ ਤੋਂ ਬੜਾ ਪਰੇਸ਼ਾਨ ਸੀ। ਮੈਂ ਇੱਕ ਦਿਨ ਭੂਆ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਸੌਣਾ ਆ, ਕਿਉਂਕਿ ਮੈਨੂੰ ਇਕੱਲੇ ਨੂੰ ਡਰ ਲੱਗਦਾ ਆ। ਤਾਂ ਭੂਆ ਦੀ ਕੁੜੀ ਮੈਨੂੰ ਕਹਿਣ ਲੱਗੀ ਕਿ ਜਦੋਂ ਮੈਂ ਤੇਰੇ ਨਾਲ ਪਈ ਹੁੰਦੀ ਆ, ਤੈਨੂੰ ਡਰਨ ਦੀ ਕੀ ਲੋੜ ਆ, ਤੂੰ ਮੈਨੂੰ ਜੱਫੀ ਪਾ ਕੇ ਸੌਂ ਜਾਇਆ ਕਰ, ਫਿਰ ਤੈਨੂੰ ਡਰ ਨਹੀਂ ਲੱਗੂਗਾ। ਮੈਂ ਆਪਣੀ ਭੂਆ ਦੀ ਕੁੜੀ ਨੂੰ ਕਿਹਾ ਕਿ ਤੁਸੀਂ ਤਾਂ ਮੇਰੇ ਨਾਲ ਸੁੱਤੀਆਂ ਹੁੰਦੀਆਂ ਹੋ, ਤੁਸੀਂ ਤਾਂ ਆਰਾਮ ਨਾਲ ਪਈਆਂ ਹੁੰਦੀਆਂ ਹੋ, ਤੁਹਾਨੂੰ ਤਾਂ ਕੁਝ ਪਤਾ ਵੀ ਨਹੀਂ ਲੱਗਦਾ ਕਿ ਕਦੋਂ ਉਹ ਚੁੜੇਲ ਆ ਕੇ ਮੈਨੂੰ ਡਰਾਉਣ ਲੱਗ ਜਾਂਦੀ ਆ। ਇੱਕ ਦਿਨ ਮੈਂ ਭੂਆ ਨਾਲ ਸੁੱਤਾ, ਉਸ ਦਿਨ ਮੈਨੂੰ ਬਿਲਕੁਲ ਵੀ ਡਰ ਨਹੀਂ ਲੱਗਾ ਤੇ ਮੈਨੂੰ ਕਿਸੇ ਨੇ ਟੱਚ ਵੀ ਨਹੀਂ ਕੀਤਾ। ਮੈਂ ਫਿਰ ਥੋੜ੍ਹੇ ਦਿਨਾਂ ਬਾਅਦ ਆਪਣੀਆਂ ਭੈਣਾਂ ਨਾਲ ਸੌਣ ਲੱਗ ਗਿਆ ਤੇ ਫਿਰ ਮੈਨੂੰ ਉਸੇ ਤਰ੍ਹਾਂ ਹੋਣ ਲੱਗ ਗਿਆ। ਇੱਕ ਦਿਨ ਸਾਰੇ ਘਰ ਨਹੀਂ ਸੀ, ਮੈਂ ਤੇ ਭੂਆ ਦੀ ਵੱਡੀ ਕੁੜੀ ਘਰ ਸੀ, ਸਾਰੇ ਕਿਤੇ ਗਏ ਹੋਏ ਸੀ। ਭੂਆ ਦੀ ਕੁੜੀ ਮੈਨੂੰ ਕਹਿਣ ਲੱਗੀ ਕਿ ਆਪਾਂ ਇੱਕ ਗੇਮ ਖੇਡਦੇ ਆਂ, ਤੂੰ ਮੈਨੂੰ ਆਪਣੇ ਸਾਰੇ ਕੱਪੜੇ ਕੇ ਵਿਖਾ, ਵੇਖਾਂਗੇ ਤੂੰ ਜਲਦੀ ਕਰੇਂਗਾ ਜਾਂ ਮੈਂ। ਮੈਂ ਆਪਣੀ ਦੀਦੀ ਨੂੰ ਕਿਹਾ ਕਿ ਇਹ ਕਿਹੋ ਜਿਹੀ ਗੇਮ ਆ, ਤਾਂ ਉਹ ਕਹਿਣ ਲੱਗੀ ਕਿ ਮੈਂ ਤੇਰੇ ਨਾਲੋਂ ਵੱਡੀ ਆ, ਮੈਨੂੰ ਇਸ ਗੇਮ ਦਾ ਜ਼ਿਆਦਾ ਪਤਾ ਆ, ਤੂੰ ਮੇਰੀ ਗੱਲ ਮੰਨ। ਮੈਂ ਉਹਦੀ ਗੱਲ ਮੰਨ ਲਈ ਤੇ ਇੰਨੇ ਟਾਈਮ ਤੱਕ ਉਹ ਵੀ ਮੇਰੇ ਸਾਹਮਣੇ ਇੱਦਾਂ ਹੀ ਖੜ੍ਹ ਗਈ ਤੇ ਫਿਰ ਮੈਨੂੰ ਬੜੀ ਸ਼ਰਮ ਜਿਹੀ ਆਈ। ਫਿਰ ਉਹ ਮੈਨੂੰ ਟੱਚ ਕਰਨ ਲੱਗੀ। ਜਦੋਂ ਮੈਨੂੰ ਟੱਚ ਕਰਨ ਲੱਗੀ ਤਾਂ ਮੈਨੂੰ ਸੇਮ ਉਹੀ ਫੀਲਿੰਗ ਆਈ ਜੋ ਰਾਤ ਨੂੰ ਮੈਨੂੰ ਚੁੜੇਲ ਟੱਚ ਕਰਦੀ ਸੀ। ਮੈਂ ਉਹਨੂੰ ਕਿਹਾ ਕਿ ਦੀਦੀ, ਤੁਸੀਂ ਹੀ ਮੈਨੂੰ ਰਾਤ ਨੂੰ ਵੀ ਟੱਚ ਕਰਦੇ ਹੋ, ਕਿਉਂਕਿ ਜਿਸ ਤਰ੍ਹਾਂ ਤੁਸੀਂ ਮੈਨੂੰ ਟੱਚ ਕਰ ਰਹੇ ਹੋ ਇੱਦਾਂ ਹੀ ਮੈਨੂੰ ਰਾਤ ਨੂੰ ਚੁੜੇਲ ਕਰਦੀ ਆ। ਤਾਂ ਉਹ ਮੈਨੂੰ ਕਹਿਣ ਲੱਗੀ ਕਿ ਉਹ ਤਾਂ ਤੈਨੂੰ ਸੁਪਨੇ ਆਉਂਦੇ ਆ, ਮੈਂ ਤਾਂ ਵੇਖ ਰਹੀ ਹਾਂ ਕਿ ਤੂੰ ਚੰਗੀ ਤਰ੍ਹਾਂ ਨਹਾਉਂਦਾ ਜਾਂ ਨਹੀਂ। ਉਹ ਇਸ ਤਰ੍ਹਾਂ ਬਹਾਨੇ ਲਾ ਕੇ ਮੈਨੂੰ ਟੱਚ ਕਰ ਰਹੀ ਸੀ ਤੇ ਜਦੋਂ ਵੀ ਉਹ ਮੈਨੂੰ ਟੱਚ ਕਰਦੀ ਸੀ ਤਾਂ ਮੈਨੂੰ ਅਜੀਬ ਜਿਹੀ ਫੀਲਿੰਗ ਆਉਣ ਲੱਗੀ, ਕਿਉਂਕਿ ਮੈਂ ਕੋਈ ਨਿਆਣਾ ਤਾਂ ਨਹੀਂ ਸੀ। ਬੇਸ਼ੱਕ ਮੈਂ ਉਹਨਾਂ ਦਾ ਬਹੁਤ ਲਾਡਲਾ ਸੀ। ਜੋ ਫੀਲਿੰਗ ਇੱਕ ਮਰਦ ਦੇ ਅੰਦਰ ਹੁੰਦੀ ਆ, ਉਹ ਫੀਲਿੰਗਾਂ ਮੇਰੀ ਭੈਣ ਨੇ ਹੀ ਜਗਾ ਦਿੱਤੀਆਂ ਸੀ। ਮੈਂ ਉਹਨੂੰ ਬਹੁਤ ਮਨ੍ਹਾ ਕਰ ਰਿਹਾ ਸੀ, ਪਰ ਉਹ ਮੈਨੂੰ ਟੱਚ ਕਰਨੋਂ ਨਹੀਂ ਹਟ ਰਹੀ ਸੀ। ਜਦੋਂ ਮੇਰੇ ਫੀਲਿੰਗ ਵੀ ਜਾਗ ਗਈ ਤਾਂ ਮੈਂ ਵੀ ਉਹਨੂੰ ਚਿੰਬੜ ਗਿਆ, ਕਿਉਂਕਿ ਮੈਂ ਵੀ ਆਪਣਾ ਆਪ ਕੰਟਰੋਲ ਨਾ ਕਰ ਸਕਿਆ। ਮੈਨੂੰ ਨਹੀਂ ਪਤਾ ਸੀ ਮੈਨੂੰ ਕੀ ਹੋ ਰਿਹਾ, ਕਿਉਂਕਿ ਪਹਿਲੀ ਵਾਰ ਮੈਨੂੰ ਇੱਦਾਂ ਹੋ ਰਿਹਾ ਸੀ। ਮੇਰੀ ਭੈਣ ਮੈਨੂੰ ਕਹਿੰਦੀ, ਬਸ ਤੂੰ ਆਪਣੀਆਂ ਅੱਖਾਂ ਬੰਦ ਰੱਖੀਂ ਤੇ ਮੈਂ ਜੋ ਜੋ ਕਰਦੀ ਹਾਂ ਬਸ ਤੂੰ ਚੁੱਪ ਰਹੀਂ। ਇਹ ਸਭ ਹੋਣ ਤੋਂ ਬਾਅਦ ਉਹ ਮੈਨੂੰ ਕਹਿਣ ਲੱਗੀ ਕਿ ਇਹ ਗੱਲ ਤੂੰ ਕਿਸੇ ਨੂੰ ਵੀ ਘਰ ਵਿੱਚ ਨਹੀਂ ਦੱਸਣੀ, ਕਿਉਂਕਿ ਇਹ ਆਪਣੇ ਦੋਨਾਂ ਦੀ ਗੱਲ ਆ, ਜੇ ਤੂੰ ਕਿਸੇ ਨੂੰ ਦੱਸਿਆ ਤਾਂ ਸਾਰੇ ਘਰ ਦੇ ਆਪਣਾ ਮਜ਼ਾਕ ਉਡਾਉਣਗੇ। ਮੈਂ ਕਿਹਾ ਠੀਕ ਆ। ਮੈਨੂੰ ਜਿੱਦਾਂ ਮੇਰੀ ਭੂਆ ਦੀ ਕੁੜੀ ਕਹਿੰਦੀ ਸੀ ਮੈਂ ਉੱਦਾਂ ਹੀ ਕਰਦਾ ਸੀ। ਇਸ ਤਰ੍ਹਾਂ ਉਹਨੇ ਇੱਕ ਵਾਰ ਨਹੀਂ ਬਹੁਤ ਵਾਰ ਕੀਤਾ। ਜਦੋਂ ਵੀ ਕੋਈ ਘਰ ਨਹੀਂ ਹੁੰਦਾ ਸੀ ਤਾਂ ਉਹ ਮੇਰੇ ਨਾਲ ਇਸ ਤਰ੍ਹਾਂ ਹੀ ਕਰਦੀ ਸੀ। ਮੈਨੂੰ ਵੀ ਇਹ ਚੀਜ਼ਾਂ ਵਧੀਆ ਲੱਗਣ ਲੱਗ ਗਈਆਂ ਸੀ ਤੇ ਹੁਣ ਮੈਂ ਵੀ ਮੌਕਾ ਲੱਭਦਾ ਰਹਿੰਦਾ ਸੀ ਕਿ ਕਦੋਂ ਮੈਨੂੰ ਟੱਚ ਕਰੂ, ਕਿਉਂਕਿ ਮੇਰਾ ਧਿਆਨ ਇੱਧਰ ਹੀ ਹੋ ਗਿਆ ਸੀ। ਮੈਂ ਆਪਣੀ ਪੜ੍ਹਾਈ ਵੱਲ ਬਹੁਤ ਘੱਟ ਧਿਆਨ ਦਿੰਦਾ ਸੀ। ਹੁਣ ਮੈਂ ਵੱਡਾ ਹੋ ਗਿਆ ਸੀ। ਸਾਡੇ ਵਿੱਚ ਤਕਰੀਬਨ ਇਹ ਸਭ ਚੱਲਦੇ ਨੂੰ ਕਾਫੀ ਟਾਈਮ ਹੋ ਗਿਆ ਸੀ। ਹੁਣ ਮੈਨੂੰ ਇਹ ਚੀਜ਼ਾਂ ਦੀ ਪੂਰੀ ਸਮਝ ਆਉਣ ਲੱਗ ਗਈ ਸੀ। ਹੁਣ ਮੈਂ ਵੀ ਮੌਕਾ ਲੱਭਦਾ ਰਹਿੰਦਾ ਸੀ ਕਿ ਕਦੋਂ ਅਸੀਂ ਦੋਵੇਂ ਘਰ ਵਿੱਚ ਇਕੱਲੇ ਹੋਈਏ ਤੇ ਇਹ ਸਭ ਕਰੀਏ। ਕਦੇ-ਕਦੇ ਮੈਂ ਸੋਚਦਾ ਸੀ ਕਿ ਮੇਰੀ ਭੈਣ ਆ ਤੇ ਮੈਂ ਆਪਣੀ ਭੈਣ ਨਾਲ ਹੀ ਗਲਤ ਕੰਮ ਕਰਦਾ ਆ, ਪਰ ਇਸ ਦੀ ਸ਼ੁਰੂਆਤ ਤਾਂ ਭੈਣ ਨੇ ਆਪੇ ਕੀਤੀ ਸੀ। ਉਹ ਵੀ ਇਸ ਕੰਮ ਤੋਂ ਕਦੇ ਪਿੱਛੇ ਨਹੀਂ ਹਟੀ ਸੀ। ਜਦੋਂ ਵੀ ਮੈਂ ਉਹਨੂੰ ਇਹ ਕੰਮ ਲਈ ਕਹਿੰਦਾ ਸੀ ਤਾਂ ਉਹ ਝੱਟ ਹੀ ਤਿਆਰ ਹੋ ਜਾਂਦੀ ਸੀ। ਇੱਕ ਦਿਨ ਸਕੂਲ ਵਿੱਚ ਇਹ ਗੱਲ ਮੈਂ ਆਪਣੇ ਦੋਸਤ ਨਾਲ ਕੀਤੀ, ਪਰ ਉਹਨੂੰ ਮੈਂ ਇਹ ਨਹੀਂ ਦੱਸਿਆ ਕਿ ਮੈਂ ਆਪਣੀ ਭੈਣ ਨਾਲ ਹੀ ਇਹ ਸਭ ਕਰਦਾ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਕਦੋਂ ਸਹੇਲੀ ਬਣਾਈ, ਤੂੰ ਤਾਂ ਕਦੇ ਦੱਸਿਆ ਹੀ ਨਹੀਂ। ਮੈਂ ਉਹਨੂੰ ਦੱਸਿਆ ਕਿ ਮੇਰੀ ਇੱਕ ਸਹੇਲੀ ਆ ਤੇ ਉਹਦੇ ਨਾਲ ਮੈਂ ਇਹ ਸਭ ਕਰਦਾ ਆ, ਮੈਨੂੰ ਬੜਾ ਵਧੀਆ ਲੱਗਦਾ। ਉਹ ਮੈਨੂੰ ਪੁੱਛਣ ਲੱਗਾ ਕਿ ਉਹ ਕੌਣ ਆ। ਹੁਣ ਮੈਂ ਉਹਨੂੰ ਇਹ ਨਹੀਂ ਦੱਸ ਸਕਦਾ ਸੀ, ਕਿਉਂਕਿ ਦੀਦੀ ਨੇ ਵੀ ਮੈਨੂੰ ਮਨ੍ਹਾ ਕੀਤਾ ਸੀ ਕਿ ਆਪਾਂ ਇਹ ਗੱਲ ਕਿਸੇ ਨੂੰ ਨਹੀਂ ਦੱਸਣੀ। ਤੇ ਮੈਨੂੰ ਵੀ ਸਮਝ ਆ ਗਈ ਸੀ ਕਿ ਜੇ ਇਹਨੂੰ ਦੱਸ ਦਿੱਤਾ ਤਾਂ ਸਾਰਿਆਂ ਨੂੰ ਸਾਡੀ ਗੱਲ ਦਾ ਪਤਾ ਲੱਗ ਜਾਣਾ ਆ।
ਇੱਕ ਦਿਨ ਫੁੱਫੜ ਜੀ ਦੀਦੀ ਦੇ ਵਿਆਹ ਦੀਆਂ ਗੱਲਾਂ ਕਰਦੇ ਸੀ। ਮੈਂ ਉਹਨੂੰ ਜਾ ਕੇ ਕਿਹਾ ਕਿ ਤੂੰ ਵਿਆਹ ਨਹੀਂ ਕਰਵਾ ਸਕਦੀ। ਪਤਾ ਨਹੀਂ ਕਿਉਂ ਹੌਲੀ-ਹੌਲੀ ਮੈਨੂੰ ਉਹਦੇ ਨਾਲ ਇੰਨੀ ਅਟੈਚਮੈਂਟ ਹੋ ਗਈ ਸੀ ਤੇ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ ਸੀ। ਮੈਂ ਉਹਨੂੰ ਕਿਸੇ ਹੋਰ ਨਾਲ ਨਹੀਂ ਵੇਖ ਸਕਦਾ ਸੀ। ਮੈਂ ਆਪਣੀ ਭੈਣ ਨੂੰ ਕਿਹਾ ਕਿ ਤੂੰ ਮੇਰੇ ਨਾਲ ਹੀ ਵਿਆਹ ਕਰੇਂਗੀ। ਉਹ ਮੈਨੂੰ ਕਹਿਣ ਲੱਗੀ, ਪਾਗਲ ਹੋ ਗਿਆ ਤੂੰ, ਤੈਨੂੰ ਪਤਾ ਲੋਕਾਂ ਦੀਆਂ ਨਜ਼ਰਾਂ 'ਚ ਤੂੰ ਮੇਰਾ ਭਰਾ ਲੱਗਦਾ ਆ ਤੇ ਤੂੰ ਮੇਰੇ ਨਾਲ ਵਿਆਹ ਕਰਾਉਣ ਦੀਆਂ ਗੱਲਾਂ ਕਿਵੇਂ ਕਰ ਸਕਦਾ ਆ? ਮੈਂ ਉਹਨੂੰ ਕਿਹਾ ਕਿ ਜੋ ਸਭ ਆਪਣੇ ਵਿੱਚ ਹੁੰਦਾ ਰਿਹਾ ਜਾਂ ਹੋ ਰਿਹਾ, ਉਹ ਵੀ ਤਾਂ ਇੱਕ ਭੈਣ ਭਰਾ ਵਿੱਚ ਨਹੀਂ ਹੁੰਦਾ, ਉਹ ਵੀ ਤਾਂ ਹੋਇਆ ਹੀ ਆ। ਪਰ ਹੁਣ ਮੈਂ ਤੈਨੂੰ ਪਿਆਰ ਕਰਨ ਲੱਗ ਗਿਆ, ਹੁਣ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਕਿਉਂਕਿ ਮੈਂ ਛੋਟੀ ਉਮਰ ਵਿੱਚ ਹੀ ਉਹਦੇ ਵੱਲ ਖਿੱਚਿਆ ਗਿਆ ਸੀ ਤੇ ਮੇਰਾ ਮਨ ਹੁਣ ਉਹਨੂੰ ਹੀ ਮੰਗਦਾ ਸੀ। ਜਦੋਂ ਵੀ ਉਹ ਕਿਤੇ ਮੇਰੇ ਕੋਲੋਂ ਦੂਰ ਜਾਣ ਦੀ ਗੱਲ ਕਰਦੀ ਸੀ ਤਾਂ ਮੇਰੇ ਦਿਲ ਵਿੱਚ ਹੌਲ ਪੈਣ ਲੱਗ ਜਾਂਦੇ ਸੀ। ਹੁਣ ਮੈਂ ਉਹਦੇ ਕੋਲੋਂ ਦੂਰ ਨਹੀਂ ਰਹਿ ਸਕਦਾ ਸੀ, ਪਰ ਉਹ ਵਿਆਹ ਕਰਾਉਣ ਲਈ ਤਿਆਰ ਸੀ। ਮੈਂ ਉਹਨੂੰ ਕਹਿ ਦਿੱਤਾ ਸੀ ਕਿ ਜੇ ਤੂੰ ਵਿਆਹ ਕਰਵਾਇਆ ਤਾਂ ਮੈਂ ਘਰ ਵਿੱਚ ਸਾਰਿਆਂ ਨੂੰ ਦੱਸ ਦੇਵਾਂਗਾ। ਉਹ ਮੈਨੂੰ ਕਹਿਣ ਲੱਗੀ ਕਿ ਜੇ ਤੂੰ ਇਹ ਸਭ ਸਾਰਿਆਂ ਨੂੰ ਦੱਸੇਂਗਾ ਤਾਂ ਇਸ ਘਰ ਵਿੱਚੋਂ ਤੈਨੂੰ ਬਾਹਰ ਕੱਢ ਦਿੱਤਾ ਜਾਊਗਾ, ਤੈਨੂੰ ਪਤਾ ਇਹ ਘਰ ਸਾਡਾ ਆ। ਉਦੋਂ ਮੈਂ 10ਵੀਂ ਕਲਾਸ ਵਿੱਚ ਪੜ੍ਹਦਾ ਸੀ ਜਦੋਂ ਇਹ ਸਭ ਗੱਲਾਂ ਹੋ ਰਹੀਆਂ ਸੀ। ਮੇਰਾ ਮਨ ਬੜਾ ਉਦਾਸ ਰਹਿੰਦਾ ਸੀ ਕਿਉਂਕਿ ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦਾ ਸੀ। ਮੇਰੇ ਮਨ ਵਿੱਚ ਹਮੇਸ਼ਾ ਇਹੀ ਗੱਲ ਚੱਲਦੀ ਰਹਿੰਦੀ ਸੀ ਕਿ ਜੇ ਉਹਦਾ ਵਿਆਹ ਹੋ ਗਿਆ ਤਾਂ ਮੈਂ ਕੀ ਕਰਾਂਗਾ, ਕਿਉਂਕਿ ਮੈਂ ਤਾਂ ਉਹਨੂੰ ਇੱਕ ਦਿਨ ਵੀ ਮਿਲੇ ਬਿਨਾਂ ਨਹੀਂ ਰਹਿ ਸਕਦਾ ਸੀ। ਇੱਕ ਦਿਨ ਮੇਰੀ ਭੂਆ ਦੀ ਕੁੜੀ ਮੈਨੂੰ ਕਹਿਣ ਲੱਗੀ ਕਿ ਆਪਣੇ ਵਿੱਚ ਜੋ ਕੁਝ ਹੋਇਆ ਉਹ ਕਦੇ ਵੀ ਕਿਸੇ ਨੂੰ ਦੱਸੀ ਨਾ ਤੇ ਹੁਣ ਉਹਨੂੰ ਭੁੱਲ ਜਾਈਂ, ਉਹ ਆਪਣੇ ਬਚਪਨ ਦੀ ਗਲਤੀ ਸੀ। ਮੈਂ ਤਾਂ ਉਦੋਂ ਛੋਟਾ ਸੀ, ਪਰ ਉਹ ਤਾਂ ਛੋਟੀ ਨਹੀਂ ਸੀ। ਉਹ ਆਪਣੀ ਪਿਆਸ ਪੂਰੀ ਕਰਨ ਲਈ ਮੈਨੂੰ ਵਰਤਦੀ ਰਹੀ ਤੇ ਹੁਣ ਜਦੋਂ ਮੇਰਾ ਮਨ ਉਹਦੇ ਤੇ ਆ ਗਿਆ, ਮੇਰਾ ਦਿਲ ਉਹਨੂੰ ਹੀ ਪਿਆਰ ਕਰਨ ਲੱਗ ਪਿਆ। ਉਹ ਮੈਨੂੰ ਆਪਣੇ ਕੋਲੋਂ ਦੂਰ ਕਰ ਰਹੀ ਸੀ, ਪਰ ਮੈਂ ਇਹ ਸਭ ਸਹਿਣ ਨਹੀਂ ਕਰ ਸਕਦਾ ਸੀ। ਮੈਂ ਜ਼ਬਰਦਸਤੀ ਉਹਨੂੰ ਮਿਲਦਾ ਰਹਿੰਦਾ ਸੀ, ਪਰ ਉਹ ਹੁਣ ਮੈਨੂੰ ਮਿਲ ਕੇ ਰਾਜ਼ੀ ਨਹੀਂ ਸੀ ਕਿਉਂਕਿ ਉਹਦੀ ਮੰਗਣੀ ਹੋ ਗਈ ਸੀ। ਹੁਣ ਉਹ ਆਪਣੇ ਮੰਗੇਤਰ ਨੂੰ ਮਿਲਣ ਚਲੀ ਜਾਂਦੀ ਸੀ। ਮੇਰੇ ਕੋਲੋਂ ਇਹ ਗੱਲ ਸਹਿਣ ਨਹੀਂ ਹੁੰਦੀ ਸੀ, ਪਰ ਰਾਤ ਨੂੰ ਮੈਂ ਉਹਦੇ ਨਾਲ ਜ਼ਬਰਦਸਤੀ ਪਿਆਰ ਕਰਦਾ ਰਹਿੰਦਾ ਸੀ। ਮੈਂ ਉਹਨੂੰ ਹਰ ਵਾਰ ਕਹਿੰਦਾ ਸੀ ਕਿ ਜੇ ਤੂੰ ਵਿਆਹ ਕਰਵਾਇਆ ਤਾਂ ਮੈਂ ਘਰ ਵਿੱਚ ਸਾਰਿਆਂ ਨੂੰ ਇਹ ਗੱਲ ਦੱਸ ਦੂੰਗਾ, ਕਿਉਂਕਿ ਮੇਰੇ ਕੋਲੇ ਹੋਰ ਕੋਈ ਆਪਸ਼ਨ ਨਹੀਂ ਸੀ। ਮੈਂ ਉਹਨੂੰ ਕਈ ਵਾਰ ਸਮਝਾਇਆ ਸੀ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਕਿਉਂਕਿ ਮੇਰੇ ਕੰਟਰੋਲ ਵਿੱਚ ਨਹੀਂ ਸੀ, ਪਰ ਫਿਰ ਵੀ ਉਹ ਮੈਨੂੰ ਇਗਨੋਰ ਕਰਦੀ ਸੀ। ਇੱਕ ਦਿਨ ਅਸੀਂ ਦੋਵੇਂ ਛੱਤ ਤੇ ਖੜ੍ਹੇ ਸੀ, ਠੰਡੀ ਠੰਡੀ ਹਵਾ ਚੱਲ ਰਹੀ ਸੀ ਤੇ ਠੰਡ ਦਾ ਮੌਸਮ ਸੀ। ਉਹਦੇ ਵਾਲ ਬਹੁਤ ਸੋਹਣੇ ਲੱਗ ਰਹੇ ਸੀ ਕਿਉਂਕਿ ਉਹਨੇ ਵਾਲ ਰਿਬੌਂਡਿੰਗ ਕਰਾਏ ਹੋਏ ਸੀ। ਉਹ ਉੱਥੇ ਖੜ੍ਹ ਕੇ ਠੰਡ ਦਾ ਨਜ਼ਾਰਾ ਲੈ ਰਹੀ ਸੀ। ਉਹਨੂੰ ਇੰਨੀ ਕੁ ਠੰਡ ਲੱਗਣ ਲੱਗ ਗਈ ਕਿ ਉਹ ਮੇਰੀਆਂ ਬਾਹਾਂ ਵਿੱਚ ਆ ਗਈ। ਮੇਰੇ ਉੱਪਰ ਲੋਈ ਲਈ ਹੋਈ ਸੀ। ਮੈਂ ਵੀ ਉਹਨੂੰ ਬਾਹਾਂ ਵਿੱਚ ਸਮੇਟ ਲਿਆ। ਜਦੋਂ ਮੇਰੇ ਸੀਨੇ ਲੱਗਦੀ ਸੀ ਤਾਂ ਮੇਰੇ ਸੀਨੇ ਵਿੱਚ ਠੰਡ ਪੈ ਜਾਂਦੀ ਸੀ, ਕਿਉਂਕਿ ਮੈਂ ਉਹਦੇ ਬਿਨਾਂ ਕਿਸੇ ਕੁੜੀ ਬਾਰੇ ਸੋਚਿਆ ਵੀ ਨਹੀਂ ਸੀ। ਮੇਰੇ ਦਿਲ ਦਿਮਾਗ ਵਿੱਚ ਬਸ ਉਹੀ ਬੈਠੀ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਪਿਆਰ ਕਰਨ ਲੱਗ ਪਏ। ਫਿਰ ਉਹ ਮੈਨੂੰ ਖਿੱਚ ਕੇ ਚੁਬਾਰੇ ਵਾਲੇ ਰੂਮ ਵਿੱਚ ਲੈ ਗਈ।
ਅਸੀਂ ਦੋਵੇਂ ਜਾਣੇ ਦਰਵਾਜ਼ਾ ਬੰਦ ਕਰਨਾ ਵੀ ਭੁੱਲ ਗਏ, ਕਿਉਂਕਿ ਅਸੀਂ ਆਪਣਾ ਆਪ ਖੋ ਬੈਠੇ ਸੀ। ਅਸੀਂ ਦੋਵੇਂ ਬੈੱਡ ਤੇ ਇਸ ਹਾਲਤ ਵਿੱਚ ਪਏ ਸੀ, ਸਾਨੂੰ ਉਸ ਹਾਲਤ ਵਿੱਚ ਭੂਆ ਨੇ ਵੇਖ ਲਿਆ ਤੇ ਜਦੋਂ ਹੀ ਸਾਨੂੰ ਭੂਆ ਨੇ ਵੇਖਿਆ ਤਾਂ ਉਹ ਰੌਲਾ ਪਾਉਣ ਲੱਗੀ ਤੇ ਸਾਡੇ ਦੋਵਾਂ ਦੇ ਥੱਪੜ ਲਾਉਣ ਲੱਗੀ। ਭੂਆ ਦੀ ਕੁੜੀ ਉੱਚੀ ਉੱਚੀ ਰੋਣ ਲੱਗੀ ਤੇ ਕਹਿਣ ਲੱਗੀ, ਮੰਮੀ ਚੰਗਾ ਹੋਇਆ ਤੁਸੀਂ ਇੱਥੇ ਆ ਗਏ, ਇਹ ਹਰ ਰੋਜ਼ ਮੈਨੂੰ ਇਸ ਤਰ੍ਹਾਂ ਜ਼ਬਰਦਸਤੀ ਇੱਥੇ ਲੈ ਆਉਂਦਾ ਤੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ ਆ। ਭੂਆ ਕਹਿਣ ਲੱਗੀ ਕਿ ਤੂੰ ਕੋਈ ਛੋਟੀ ਬੱਚੀ ਆ ਜੋ ਇਹਦੀ ਜ਼ਬਰਦਸਤੀ ਕਰਨ ਤੇ ਇਸ ਤਰ੍ਹਾਂ ਉਹਦੇ ਨਾਲ ਪਈ ਆ, ਤੂੰ ਮੈਨੂੰ ਇਹ ਗੱਲ ਦੱਸ ਸਕਦੀ ਸੀ। ਮੈਂ ਭੂਆ ਨੂੰ ਕਿਹਾ ਕਿ ਸਾਡੇ ਦੋਵਾਂ ਦੀ ਮਰਜ਼ੀ ਨਾਲ ਇਹ ਸਭ ਹੋ ਰਿਹਾ ਸੀ, ਇਹ ਝੂਠ ਬੋਲ ਰਹੀ ਕਿ ਮੈਂ ਇਹਦੇ ਨਾਲ ਜ਼ਬਰਦਸਤੀ ਕਰ ਰਿਹਾ ਸੀ, ਜਦ ਕਿ ਇਹਨੇ ਪਹਿਲਾਂ ਇਹ ਸਭ ਸ਼ੁਰੂ ਕੀਤਾ ਸੀ। ਭੂਆ ਮੇਰੀ ਬਾਂਹ ਫੜ ਕੇ ਮੈਨੂੰ ਥੱਲੇ ਲੈ ਗਈ ਤੇ ਮੈਨੂੰ ਕਹਿਣ ਲੱਗੀ, ਇਹਨੂੰ ਤਾਂ ਮੈਂ ਬਾਅਦ 'ਚ ਵੇਖੂੰਗੀ, ਪਹਿਲਾਂ ਤੂੰ ਆ। ਭੂਆ ਨੇ ਫੁੱਫੜ ਨੂੰ ਸਭ ਕੁਝ ਦੱਸ ਦਿੱਤਾ ਤੇ ਫੁੱਫੜ ਨੇ ਮੈਨੂੰ ਡੰਡਿਆਂ ਨਾਲ ਕੁੱਟਿਆ। ਫੁੱਫੜ ਮੈਨੂੰ ਕਹਿਣ ਲੱਗਾ ਕਿ ਤੂੰ ਮੇਰੇ ਘਰ ਵਿੱਚ ਹੀ ਰਹਿ ਕੇ ਮੇਰੀ ਇੱਜ਼ਤ ਖਰਾਬ ਕਰਨ ਲੱਗਾ ਸੀ, ਸ਼ਰਮ ਨਹੀਂ ਆਉਂਦੀ? ਉਹ ਤੇਰੀ ਭੈਣ ਲੱਗਦੀ ਆ ਜਿਹਨੂੰ ਤੂੰ ਗਲਤ ਨਜ਼ਰ ਨਾਲ ਵੇਖਦਾ ਸੀ। ਮੈਂ ਤਾਂ ਤੈਨੂੰ ਅਜੇ ਨਿਆਣਾ ਸਮਝਦਾ ਸੀ, ਪਰ ਤੂੰ ਤਾਂ ਬੜਾ ਤੇਜ਼ ਨਿਕਲਿਆ। ਮੈਂ ਫੁੱਫੜ ਨੂੰ ਬਥੇਰੀਆਂ ਸਫਾਈਆਂ ਦਿੰਦਾ ਰਿਹਾ, ਪਰ ਮੇਰੀ ਗੱਲ ਕਿਸੇ ਨੇ ਨਹੀਂ ਸੁਣੀ, ਕਿਉਂਕਿ ਭੂਆ ਦੀ ਕੁੜੀ ਨੇ ਸਾਰਾ ਇਲਜ਼ਾਮ ਮੇਰੇ ਸਿਰ ਮੜ੍ਹ ਦਿੱਤਾ। ਪਰ ਮੈਂ ਕੀ ਕਰਦਾ? ਫੁੱਫੜ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਇਸ ਘਰ ਵਿੱਚ ਇੱਕ ਮਿੰਟ ਵੀ ਨਹੀਂ ਰੱਖੂੰਗਾ, ਤੂੰ ਮੇਰੇ ਘਰ ਵਿੱਚ ਰਹਿ ਕੇ ਮੇਰੀ ਇੱਜ਼ਤ ਖਰਾਬ ਕਰ ਦਿੱਤੀ ਆ। ਭੂਆ ਦੀ ਕੁੜੀ ਕਹਿਣ ਲੱਗੀ, ਹਾਂ ਡੈਡੀ, ਇਹਨੂੰ ਇੱਥੇ ਨਾ ਰਹਿਣ ਦਿਓ, ਇਹ ਮੈਨੂੰ ਬਹੁਤ ਮਜਬੂਰ ਕਰਦਾ ਰਿਹਾ। ਪਰ ਸੋਚਣ ਵਾਲੀ ਗੱਲ ਇਹ ਸੀ ਕਿ ਕਿਸੇ ਨੇ ਵੀ ਇਹ ਨਹੀਂ ਸੋਚਿਆ ਕਿ ਮੈਂ ਕਿੰਨੇ ਛੋਟੀ ਉਮਰ ਦਾ ਸੀ ਤੇ ਮੈਨੂੰ ਇਹਨਾਂ ਗੱਲਾਂ ਦੀ ਕੀ ਸਮਝ ਸੀ, ਜਦ ਕਿ ਮੈਨੂੰ ਉਹਨੇ ਇਸ ਗੱਲ ਲਈ ਫੋਰਸ ਕੀਤਾ ਤਾਂ ਮੈਂ ਉਹਦੇ ਪਿੱਛੇ ਲੱਗ ਗਿਆ, ਨਹੀਂ ਤਾਂ ਮੈਨੂੰ ਇੱਦਾਂ ਦੀਆਂ ਗੱਲਾਂ ਦਾ ਪਤਾ ਤੱਕ ਨਹੀਂ ਸੀ। ਮੈਨੂੰ ਫੁੱਫੜ ਨੇ ਘਰੋਂ ਕੱਢ ਦਿੱਤਾ ਤੇ ਭੂਆ ਵੀ ਮੇਰੇ ਵੱਲ ਔਖੀ ਜਿਹੀ ਨਜ਼ਰ ਨਾਲ ਦੇਖ ਰਹੀ ਸੀ। ਮੇਰੇ ਕੋਲ ਹੁਣ ਕੋਈ ਚਾਰਾ ਨਹੀਂ ਸੀ। ਭੂਆ ਨੇ ਇਹ ਸਾਰੀ ਗੱਲ ਮੇਰੀ ਮੰਮੀ ਨੂੰ ਫੋਨ ਕਰਕੇ ਦੱਸ ਦਿੱਤੀ ਸੀ ਤੇ ਉਹਨੂੰ ਇਹ ਵੀ ਦੱਸ ਦਿੱਤਾ ਸੀ ਕਿ ਅਸੀਂ ਉਹਨੂੰ ਘਰੋਂ ਕੱਢ ਦਿੱਤਾ ਤੇ ਉਹ ਬੱਸ ਸਟੈਂਡ ਤੇ ਬੈਠਾ ਆ, ਉਹਨੂੰ ਆ ਕੇ ਲੈ ਜਾਓ। ਮੰਮੀ ਤੇ ਨਾਨਾ ਮੈਨੂੰ ਉੱਥੋਂ ਆ ਕੇ ਲੈ ਗਏ। ਹੁਣ ਮੈਂ ਆਪਣੇ ਨਾਨਕੇ ਘਰ ਚਲਾ ਗਿਆ ਸੀ। ਉੱਥੇ ਜਾ ਕੇ ਮੈਂ ਮੰਮੀ ਨੂੰ ਸਾਰੀ ਗੱਲ ਦੱਸੀ। ਉਹ ਤਾਂ ਫਿਰ ਵੀ ਮੇਰੀ ਮਾਂ ਸੀ, ਉਹਨੇ ਤਾਂ ਮੇਰਾ ਸੱਚ ਮੰਨ ਹੀ ਲਿਆ ਸੀ। ਹੋਰ ਕਿਸੇ ਨੇ ਚਾਹੇ ਮੇਰਾ ਸੱਚ ਮੰਨਿਆ ਸੀ ਚਾਹੇ ਨਾ। ਉੱਥੇ ਜਾ ਕੇ ਵੀ ਮੈਨੂੰ ਉਹਦੀ ਯਾਦ ਆਉਂਦੀ ਰਹਿੰਦੀ ਸੀ। ਪਤਾ ਨਹੀਂ ਕਿਉਂ ਮੈਂ ਉਹਦੇ ਨਾਲ ਇੰਨਾ ਅਟੈਚ ਹੋ ਗਿਆ ਸੀ। ਇਹ ਮੈਨੂੰ ਵੀ ਪਤਾ ਸੀ ਕਿ ਉਹ ਰਿਸ਼ਤੇ ਵਿੱਚ ਮੇਰੀ ਭੈਣ ਲੱਗਦੀ ਸੀ, ਪਰ ਇਸ ਰਿਸ਼ਤੇ ਦੀ ਸ਼ੁਰੂਆਤ ਉਹਨੇ ਹੀ ਕੀਤੀ ਸੀ। ਮੈਂ ਉਸ ਉਮਰ ਵਿੱਚ ਉਹਦੇ ਨਾਲ ਇਸ ਰਿਸ਼ਤੇ ਦੀ ਸ਼ੁਰੂਆਤ ਕਰ ਬੈਠਾ ਜਿਸ ਉਮਰ ਵਿੱਚ ਮੈਨੂੰ ਕੋਈ ਸਮਝ ਨਹੀਂ ਸੀ। ਬਸ ਮੇਰੇ ਦਿਲ ਦਿਮਾਗ ਵਿੱਚ ਭੂਆ ਦੀ ਕੁੜੀ ਬੈਠ ਗਈ ਸੀ। ਹੁਣ ਉਹਦਾ ਵਿਆਹ ਵੀ ਰੱਖ ਦਿੱਤਾ ਸੀ ਤੇ ਭੂਆ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਵਿਆਹ ਤੇ ਮੁੰਡੇ ਨੂੰ ਨਹੀਂ ਲੈ ਕੇ ਆਉਣਾ। ਉਹਨਾਂ ਨੇ ਮੰਮੀ ਨੂੰ ਤੇ ਮੇਰੀਆਂ ਭੈਣਾਂ ਨੂੰ ਵਿਆਹ ਤੇ ਬੁਲਾਇਆ ਸੀ ਤੇ ਮੈਂ ਉਹਦੇ ਵਿਆਹ ਤੇ ਨਹੀਂ ਗਿਆ, ਕਿਉਂਕਿ ਮੇਰੇ ਕੋਲੋਂ ਤਾਂ ਇਹ ਸਭ ਦੇਖਿਆ ਹੀ ਨਹੀਂ ਜਾਣਾ ਸੀ। ਪਰ ਇੱਕ ਗੱਲ ਦਾ ਮੈਨੂੰ ਬੜਾ ਦੁੱਖ ਲੱਗਦਾ ਸੀ ਕਿ ਉਹ ਕਿੰਨੀ ਖਰਾਬ ਨਿਕਲੀ। ਉਹਨੇ ਇੱਕ ਵਾਰ ਵੀ ਮੇਰੇ ਬਾਰੇ ਨਹੀਂ ਸੋਚਿਆ। ਉਹਨੇ ਮੇਰੇ ਕੁੱਟ ਪਵਾ ਦਿੱਤੀ, ਜਦ ਕਿ ਗਲਤੀ ਸਾਰੀ ਉਹਦੀ ਆਪਣੀ ਸੀ, ਪਰ ਉਹਨੇ ਮੇਰੇ ਸਿਰ ਸਾਰੀ ਗਲਤੀ ਮੜ੍ਹ ਦਿੱਤੀ। ਮੈਂ ਬਹੁਤ ਕੋਸ਼ਿਸ਼ ਕਰਦਾ ਸੀ ਕਿ ਮੈਂ ਉਹਨੂੰ ਭੁੱਲ ਜਾਵਾਂ, ਪਰ ਕਦੇ-ਕਦੇ ਫਿਰ ਵੀ ਮੈਨੂੰ ਯਾਦ ਆ ਜਾਂਦੀ ਸੀ। ਹੁਣ ਇਸ ਗੱਲ ਨੂੰ ਕਾਫੀ ਟਾਈਮ ਬੀਤ ਗਿਆ ਸੀ, ਘੱਟੋ ਘੱਟ 2 ਸਾਲ ਬੀਤ ਗਏ ਸੀ। ਮੈਂ ਹੁਣ ਪਲੱਸ 2 ਵੀ ਕਰ ਲਈ ਸੀ। ਪਲੱਸ 2 ਤੋਂ ਬਾਅਦ ਜਦ ਮੈਂ ਕਾਲਜ ਜਾਣ ਲੱਗਾ ਤਾਂ ਉੱਥੇ ਇੱਕ ਮੁੰਡੇ ਨੇ ਮੈਨੂੰ ਭੂਆ ਦੀ ਕੁੜੀ ਦੀ ਫੋਟੋ ਵਿਖਾਈ।
ਉਹ ਦੱਸਣ ਲੱਗਿਆ ਕਿ ਇਹ ਮੇਰੀ ਭਾਬੀ ਆ ਤੇ ਇਹ ਮੇਰੇ ਨਾਲ ਰਹਿੰਦੀ ਆ, ਇਹਨੂੰ ਤਾਂ ਆਪਣੇ ਘਰ ਵਾਲੇ ਨਾਲ ਕੋਈ ਮਜ਼ਾ ਹੀ ਨਹੀਂ ਆਉਂਦਾ, ਇਹ ਤਾਂ ਮੈਨੂੰ ਹੀ ਪਸੰਦ ਕਰਦੀ ਆ। ਮੈਂ ਤਾਂ ਉਹਦੀ ਫੋਟੋ ਵੇਖ ਕੇ ਹੀ ਹੈਰਾਨ ਹੋ ਗਿਆ। ਉਹਨੂੰ ਮੈਂ ਇਹ ਤਾਂ ਨਹੀਂ ਦੱਸਿਆ ਕਿ ਇਹ ਮੇਰੀ ਰਿਸ਼ਤੇਦਾਰ ਆ ਤੇ ਇਹਨੇ ਮੇਰੇ ਨਾਲ ਕੀ ਕੁਝ ਕੀਤਾ, ਪਰ ਮੈਂ ਇਹ ਦੇਖ ਕੇ ਹੈਰਾਨ ਰਹਿ ਗਿਆ ਤੇ ਮੈਂ ਦੱਸਦਾ ਵੀ ਕਿਹੜੇ ਮੂੰਹ ਨਾਲ। ਜੇਕਰ ਮੈਂ ਇਹ ਗੱਲ ਉਹਨੂੰ ਦੱਸਦਾ ਤਾਂ ਉਹਨੇ ਮੈਨੂੰ ਕਿੰਨਾ ਗਿਰਿਆ ਹੋਇਆ ਸਮਝਣਾ ਸੀ ਕਿ ਮੈਂ ਆਪਣੀ ਭੈਣ ਨਾਲ ਹੀ ਇਹ ਸਭ ਕੀਤਾ। ਪਰ ਇੱਕ ਦਿਨ ਅਜਿਹਾ ਆਇਆ ਕਿ ਮੇਰੀ ਭੂਆ ਦੀ ਕੁੜੀ ਦੀ ਸੱਚਾਈ ਸਾਹਮਣੇ ਆ ਗਈ। ਮੰਮੀ ਨੇ ਮੈਨੂੰ ਇੱਕ ਦਿਨ ਦੱਸਿਆ ਕਿ ਹੁਣ ਤੇਰੀ ਭੂਆ ਦੀ ਕੁੜੀ ਸਹੁਰਿਆਂ ਨੇ ਪੇਕੇ ਭੇਜ ਦਿੱਤੀ ਆ, ਹੁਣ ਉਹ ਆਪਣੇ ਦਿਓਰ ਨਾਲ ਰੰਗ ਰਲੀਆਂ ਮਨਾਉਂਦੀ ਫੜੀ ਗਈ। ਤੇ ਜਦੋਂ ਇਹ ਫੜੀ ਗਈ ਤਾਂ ਇਹਨੇ ਸਾਰਾ ਇਲਜ਼ਾਮ ਆਪਣੇ ਦਿਓਰ ਤੇ ਲਾ ਦਿੱਤਾ। ਫਿਰ ਦਿਓਰ ਨੇ ਸਾਰੇ ਪ੍ਰੂਫ ਵਿਖਾ ਦਿੱਤੇ ਕਿ ਇਹਨੇ ਆਪ ਇਹ ਰਿਸ਼ਤਾ ਮੇਰੇ ਨਾਲ ਬਣਾਇਆ ਸੀ ਤੇ ਹੁਣ ਉਹਦੇ ਘਰ ਵਾਲੇ ਨੇ ਉਹਨੂੰ ਪੇਕੇ ਭੇਜ ਦਿੱਤਾ ਤੇ ਉਹਨੇ ਕਹਿ ਦਿੱਤਾ ਆ ਕਿ ਮੈਂ ਜਲਦੀ ਹੀ ਡਿਵੋਰਸ ਦੇ ਪੇਪਰ ਵੀ ਭੇਜ ਦਊਂਗਾ, ਹੁਣ ਸਾਰੀ ਉਮਰ ਆਪਣੇ ਪੇਕੇ ਬੈਠੀ ਰਹੂਗੀ। ਉਦੋਂ ਇਹਨਾਂ ਨੇ ਸਾਡੀ ਗੱਲ ਤੇ ਯਕੀਨ ਨਹੀਂ ਕੀਤਾ ਕਿ ਸਾਡੇ ਬੱਚੇ ਦਾ ਕਸੂਰ ਨਹੀਂ ਆ। ਹੁਣ ਇਹਨਾਂ ਦੀਆਂ ਅੱਖਾਂ ਖੁੱਲਣਗੀਆਂ ਜਦ ਉੱਥੇ ਜਾ ਕੇ ਵੀ ਇਹਨੇ ਇਦਾਂ ਦੇ ਕਾਰੇ ਕੀਤੇ ਨੇ। ਇਹੋ ਜਿਹੀ ਕੁੜੀ ਇੱਕ ਘਰ ਨਹੀਂ ਟਿਕ ਸਕਦੀ। ਮੈਂ ਤਾਂ ਮੰਮੀ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ। ਬੇਸ਼ੱਕ ਮੇਰਾ ਵੀ ਕਸੂਰ ਸੀ, ਪਰ ਮੇਰੀ ਉਮਰ ਇਦਾਂ ਦੀ ਸੀ ਕਿ ਮੈਨੂੰ ਉਦੋਂ ਇਹਨਾਂ ਗੱਲਾਂ ਦੀ ਸਮਝ ਨਹੀਂ ਸੀ। ਮੈਨੂੰ ਜਿੱਧਰ ਉਹਨੇ ਲਾ ਲਿਆ, ਮੈਂ ਤਾਂ ਉੱਧਰ ਹੀ ਲੱਗ ਗਿਆ ਸੀ। ਪਰ ਉਹ ਤਾਂ ਵੱਡੀ ਸੀ, ਉਹਨੇ ਮੇਰੀ ਲਾਈਫ ਵੀ ਖਰਾਬ ਕੀਤੀ ਤੇ ਆਪਣੀ ਵੀ ਖਰਾਬ ਕਰ ਲਈ। ਚਲੋ ਮੈਂ ਤਾਂ ਫਿਰ ਵੀ ਮੁੰਡਾ ਸੀ, ਪਰ ਉਹਨੇ ਆਪਣੀ ਭੁੱਖ ਪੂਰੀ ਕਰਨ ਲਈ ਮੇਰਾ ਇਸਤੇਮਾਲ ਕੀਤਾ ਤੇ ਫਿਰ ਮੈਨੂੰ ਸਾਰਿਆਂ ਦੀਆਂ ਨਜ਼ਰਾਂ ਵਿੱਚ ਗਿਰਾ ਦਿੱਤਾ। ਬੇਸ਼ੱਕ ਉਹਨੇ ਮੇਰੇ ਨਾਲ ਮਾੜੀ ਕੀਤੀ ਸੀ, ਪਰ ਫਿਰ ਵੀ ਮੈਨੂੰ ਇਸ ਗੱਲ ਦਾ ਬੜਾ ਦੁੱਖ ਸੀ। ਇੱਕ ਦਿਨ ਭੂਆ ਦਾ ਫੋਨ ਆਇਆ ਤੇ ਮੈਂ ਭੂਆ ਨੂੰ ਸਾਰੀਆਂ ਗੱਲਾਂ ਫੋਨ ਤੇ ਸੁਣਾ ਦਿੱਤੀਆਂ ਕਿ ਤੁਸੀਂ ਮੇਰਾ ਯਕੀਨ ਨਹੀਂ ਕਰਦੇ ਸੀ, ਇਹਨੇ ਆਪ ਮੈਨੂੰ ਇਸ ਕੰਮ ਲਈ ਫੋਰਸ ਕੀਤਾ ਸੀ, ਪਰ ਤੁਸੀਂ ਨਹੀਂ ਮੰਨੇ, ਤੁਸੀਂ ਮੈਨੂੰ ਬੇਇੱਜ਼ਤ ਕਰਕੇ ਘਰੋਂ ਕੱਢ ਦਿੱਤਾ। ਭੂਆ ਨੇ ਅੱਗੋਂ ਕੋਈ ਜਵਾਬ ਨਾ ਦਿੱਤਾ, ਬਸ ਰੋਈ ਜਾ ਰਹੀ ਸੀ ਕਿ ਮੇਰੀ ਕੁੜੀ ਦੀ ਜ਼ਿੰਦਗੀ ਬਰਬਾਦ ਹੋ ਗਈ। ਮੈਂ ਭੂਆ ਨੂੰ ਕਿਹਾ, ਜੇ ਤੁਸੀਂ ਉਸ ਦਿਨ ਉਹਨੂੰ ਥੋੜ੍ਹਾ ਬਹੁਤ ਸਮਝਾਇਆ ਹੁੰਦਾ, ਸ਼ਾਇਦ ਉਹ ਅੱਗੇ ਜਾ ਕੇ ਇੱਦਾਂ ਦਾ ਕੁਝ ਨਾ ਕਰਦੀ, ਪਰ ਤੁਸੀਂ ਤਾਂ ਮੇਰੇ ਤੇ ਸਾਰਾ ਇਲਜ਼ਾਮ ਲਗਾ ਦਿੱਤਾ। ਮੈਂ ਮੰਨਦਾ ਕਿ ਗਲਤੀ ਮੇਰੀ ਵੀ ਆ, ਪਰ ਤੁਸੀਂ ਇੱਕ ਵਾਰ ਵੀ ਆਪਣੀ ਕੁੜੀ ਨੂੰ ਨਹੀਂ ਝਿੜਕਿਆ, ਕਿਉਂਕਿ ਤੁਸੀਂ ਤਾਂ ਸਾਨੂੰ ਦੋਵਾਂ ਨੂੰ ਇਕੱਠਿਆਂ ਨੂੰ ਫੜਿਆ ਸੀ ਤੇ ਫਿਰ ਤੁਹਾਨੂੰ ਇਹ ਕਿਸ ਤਰ੍ਹਾਂ ਲੱਗਾ ਕਿ ਮੈਂ ਉਹਦੇ ਨਾਲ ਜ਼ਬਰਦਸਤੀ ਕਰ ਰਿਹਾ ਸੀ? ਉਹਦੀ ਵੀ ਹਰੇਕ ਗੱਲ ਵਿੱਚ ਰਜ਼ਾਮੰਦੀ ਸੀ। ਭੂਆ ਤੋਂ ਇਹ ਗੱਲਾਂ ਬਰਦਾਸ਼ਤ ਨਹੀਂ ਹੋ ਰਹੀਆਂ ਸੀ, ਕਿਉਂਕਿ ਕਿਸੇ ਲਈ ਵੀ ਆਪਣੇ ਬੱਚੇ ਲਈ ਇਹ ਕੁਝ ਸੁਣਨਾ ਬਹੁਤ ਔਖਾ ਆ ਤੇ ਕਿਸੇ ਦੇ ਬੱਚੇ ਲਈ ਕਹਿਣਾ ਬਹੁਤ ਸੌਖਾ ਸੀ। ਭੂਆ ਮੈਨੂੰ ਕਹਿਣ ਲੱਗੀ ਕਿ ਮੈਨੂੰ ਸਭ ਕੁਝ ਪਤਾ ਆ, ਪਰ ਮੈਂ ਤੇਰੇ ਫੁੱਫੜ ਤੋਂ ਡਰਦੀ ਨੇ ਸਾਰੀ ਸੱਚਾਈ ਉਸ ਦਿਨ ਨਹੀਂ ਦੱਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਚੱਲ ਇਹਦਾ ਵਿਆਹ ਹੋ ਜਾਊਗਾ ਜਾਂ ਘਰ ਵਸ ਜਾਊਗਾ, ਪਰ ਮੈਨੂੰ ਕੀ ਪਤਾ ਸੀ ਕਿ ਇਹ ਉੱਥੇ ਵੀ ਇੱਦਾਂ ਦੇ ਕੰਮ ਕਰੂਗੀ। ਭੂਆ ਮੇਰੇ ਕੋਲੋਂ ਮਾਫੀ ਮੰਗਣ ਲੱਗੀ ਕਿ ਮੈਂ ਤੈਨੂੰ ਲੈ ਕੇ ਗਈ ਸੀ, ਪਰ ਮੈਂ ਤੇਰੀ ਮਾਂ ਨਹੀਂ ਬਣ ਸਕੀ, ਮੈਂ ਤੈਨੂੰ ਘਰੋਂ ਕੱਢ ਦਿੱਤਾ, ਮੈਨੂੰ ਮਾਫ ਕਰ ਦੇਵੀਂ। ਇਸ ਤਰ੍ਹਾਂ ਕਈ ਕੁੜੀਆਂ ਆਪਣੀ ਭੁੱਖ ਪੂਰੀ ਕਰਨ ਲਈ ਛੋਟੀ ਉਮਰ ਦੇ ਬੱਚਿਆਂ ਦਾ ਇਸਤੇਮਾਲ ਕਰ ਲੈਂਦੀਆਂ ਨੇ ਤੇ ਉਹ ਉਸ ਰਿਸ਼ਤੇ ਨੂੰ ਸੀਰੀਅਸ ਲੈ ਲੈਂਦੇ ਨੇ।
ਬੇਸ਼ੱਕ ਅੱਜ ਮੈਨੂੰ ਸਾਰੀ ਸਮਝ ਆ ਕਿ ਮੈਂ ਇਹ ਗਲਤੀ ਕਿਉਂ ਕੀਤੀ, ਪਰ ਉਸ ਉਮਰ ਵਿੱਚ ਮੈਂ ਜੋ ਗਲਤੀ ਕੀਤੀ ਉਹਦਾ ਪਛਤਾਵਾ ਮੈਨੂੰ ਸਾਰੀ ਉਮਰ ਰਹੇਗਾ, ਕਿਉਂਕਿ ਗਲਤੀ ਮੈਂ ਕਿਸੇ ਹੋਰ ਨਾਲ ਕਰਦਾ ਤਾਂ ਸ਼ਾਇਦ ਇੰਨਾ ਪਛਤਾਵਾ ਨਾ ਹੁੰਦਾ। ਪਰ ਇਹ ਸਭ ਮੈਂ ਆਪਣੀ ਭੂਆ ਦੀ ਕੁੜੀ ਮਤਲਬ ਭੈਣ ਨਾਲ ਕੀਤਾ, ਇਸ ਕਰਕੇ ਇਹ ਸਭ ਸਾਰੀ ਜ਼ਿੰਦਗੀ ਯਾਦ ਰਹੇਗਾ। ਪਰ ਮੇਰੀ ਗਲਤੀ ਨਾ ਹੁੰਦੇ ਹੋਏ ਵੀ ਮੈਂ ਬਰਾਬਰ ਦਾ ਗੁਨੇਗਾਰ ਹੋ ਗਿਆ, ਕਿਉਂਕਿ ਉਸ ਟਾਈਮ ਜੋ ਮੈਨੂੰ ਚੰਗਾ ਲੱਗਦਾ ਸੀ ਮੈਂ ਉਹੀ ਕਰਦਾ ਸੀ। ਉਸ ਟਾਈਮ ਜੋ ਮੈਨੂੰ ਸਿਖਾਇਆ ਗਿਆ ਮੈਂ ਉਹੀ ਕੀਤਾ। ਛੋਟੀ ਉਮਰ ਵਿੱਚ ਕੀਤੀਆਂ ਗਲਤੀਆਂ ਸਾਰੀ ਉਮਰ ਦਾ ਪਛਤਾਵਾ ਬਣ ਕੇ ਰਹਿ ਜਾਂਦੀਆਂ ਨੇ। ਸ਼ਾਇਦ ਮੇਰੇ ਕੋਲ ਮੇਰੀ ਮਾਂ ਜਾਂ ਮੇਰਾ ਪਰਿਵਾਰ ਨਹੀਂ ਸੀ, ਇਸ ਕਰਕੇ ਮੈਂ ਗਲਤ ਕਰ ਬੈਠਾ। ਬੇਸ਼ੱਕ ਬੇਗਾਨੇ ਜਿੰਨੇ ਮਰਜ਼ੀ ਸਾਡੇ ਆਪਣੇ ਬਣ ਜਾਣ, ਪਰ ਉਹ ਰਹਿੰਦੇ ਬੇਗਾਨੇ ਹੀ ਨੇ, ਕਿਉਂਕਿ ਕੋਈ ਵੀ ਆਪਣੇ ਬੱਚਿਆਂ ਨਾਲੋਂ ਵੱਧ ਕੇ ਤੁਹਾਨੂੰ ਪਿਆਰ ਨਹੀਂ ਕਰ ਸਕਦਾ। ਜਿਸ ਤਰ੍ਹਾਂ ਭੂਆ ਨੇ ਆਪਣੇ ਬੱਚਿਆਂ ਬਾਰੇ ਸੋਚਿਆ, ਮੇਰੇ ਬਾਰੇ ਨਹੀਂ ਸੋਚਿਆ। ਆਖਿਰ ਨੂੰ ਮੇਰੀ ਮਾਂ ਹੀ ਮੇਰੇ ਕੰਮ ਆਈ। ਮੇਰੀ ਮਾਂ ਨੇ ਮੇਰੀ ਸਾਰੀ ਗੱਲ ਸੁਣੀ, ਇੱਥੇ ਮੇਰਾ ਸਾਥ ਵੀ ਦਿੱਤਾ ਤੇ ਮੇਰੇ ਤੇ ਯਕੀਨ ਵੀ ਕੀਤਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।